ਬੈਲਟਾਂ, ਚਾਕੂ, ਇਹ ਸਾਰਿਆਂ ਕੋਲ ਹੀ ਸੀਗਾ। ਅੰਦਰ ਆਉਂਦੇ ਨੇ, ਸਾਨੂੰ ਬਿਲਕੁਲ ਨੰਗਾ ਕਰ ਦਿੰਦੇ ਨੇ, ਸਾਡੇ ਹੱਥ ਪੈਰ ਪਿੱਛੇ ਨੂੰ ਕਰਕੇ ਬੰਨ੍ਹ ਕੇ, ਮੂੰਹ 'ਚ ਕੱਪੜਾ ਪਾ ਕੇ ਕੁੱਟਣਾ ਸਟਾਰਟ ਕਰ ਦਿੰਦੇ ਨੇ। 2 ਤੋਂ 2.5 ਘੰਟੇ ਸਾਨੂੰ ਲਗਾਤਾਰ ਕੁੱਟਦੇ ਹੀ ਆ ਇਕੱਲਾ। ਸਾਡੇ ਸਿਰ ਦੇ ਵਿੱਚ ਮਤਲਬ ਸੀਖਾਂ ਮਾਰਦੇ ਆ, ਚਿਕਨ ਸੀਖ ਜਿਹੜੀ ਬਾਰਬੀਕਿਊ ਕਰਨ ਵਾਲੀ ਹੁੰਦੀ ਆ ਲੋਹੇ ਦੀ, ਮੇਰੇ ਤੇ ਜਸਪਾਲ ਦੇ ਸਿਰ 'ਤੇ ਉਹ ਲਗਾਤਾਰ ਮਾਰੀ ਹੋਈ ਹੈ 15-15 ਮਿੰਟ, ਹੈ ਨਾ।
ਤੇ ਭਗਵੰਤ ਮਾਨ ਹੁਰੀ ਵੱਡੇ ਵੱਡੇ ਬਾਹਾਂ ਕੱਢ ਕੱਢ ਕੇ ਅੱਜ ਵੀ ਚੁਟਕਲੇ ਤਾਂ ਸੁਣਾ ਦਿੰਦੇ ਆ, ਕਹਿੰਦੇ ਸੀ ਗੋਰੇ ਆਇਆ ਕਰਨਗੇ ਜੀ ਉਰੇ ਨੌਕਰੀਆਂ ਕਰਨ। ਆਪਣੇ ਬੱਚੇ ਯਾਰ ਇਰਾਨ ਦੇ ਵਿੱਚ, ਛੋਟੇ ਛੋਟੇ ਮੁਲਕਾਂ ਦੇ ਵਿੱਚ ਤਸੀਹੇ ਸਹਿ ਰਹੇ ਆ, ਜਿੱਥੇ ਯੁੱਧ ਚੱਲ ਰਿਹਾ ਸੀਗਾ, ਬੜੀ ਮੁਸ਼ਕਿਲ ਦੇ ਨਾਲ ਕੱਢ ਕੇ ਲਿਆਏ ਆ।
ਤੁਹਾਡੇ ਕੋਲੇ 8-8 ਹਜ਼ਾਰ ਅਮੈਰੀਕਨ ਡਾਲਰ ਹੈ, ਵੀ ਤੁਹਾਡੇ ਏਜੰਟ ਦਾ ਫੋਨ ਆਇਆ ਵੀ ਉਹਨੇ ਸਾਨੂੰ ਦੱਸਿਆ ਵੀ ਤੁਸੀਂ USA ਦੀ ਡੋਂਕੀ ਲਾਉਣ ਜਾ ਰਹੇ ਹੋ। ਅਸੀਂ ਕਿਹਾ ਅਸੀਂ ਤਾਂ ਆਸਟ੍ਰੇਲੀਆ ਦਾ ਜਾ ਰਹੇ ਹਾਂ, ਸਾਨੂੰ ਵੀਜ਼ਾ ਦਿਖਾਇਆ ਗਿਆ, ਸਾਡੇ ਕੋਲੇ ਟਿਕਟ ਆ ਵੀ ਅਸੀਂ ਡੋਂਕੀ ਨਹੀਂ ਲਾ ਰਹੇ।
ਹਾਂ, ਬਿਲਕੁਲ ਬੈਠ ਰਹੇ ਆ ਜੀ। ਅੱਜ ਇਹਨਾਂ ਦੇ ਪੈਸੇ ਜਿਹੜੇ ਖੂਨ ਪਸੀਨੇ ਦੀ ਕਮਾਈ ਹੈ, ਲੋਕਾਂ ਤੋਂ ਫੜ ਧੜ ਕੇ ਜਿਹੜੇ ਏਜੰਟ ਨੂੰ ਦਿੱਤੇ, ਉਹੀ ਇਹਨਾਂ ਦੇ ਉੱਤੇ ਵਰਤੀ ਜਾ ਰਿਹਾ। ਤੇ ਅੱਜ ਇਹ ਇੰਨਾ ਕੁਝ ਸਹਿਣ ਤੋਂ ਬਾਅਦ ਵੀ ਆਪਦੇ ਘਰੇ ਬੈਠੇ ਆ। ਅੱਜ ਮਾਂ ਪਿਓ ਨੂੰ ਸੰਤੁਸ਼ਟੀ ਆ ਵੀ ਸਾਡਾ ਬੱਚਾ ਵਾਪਸ ਆ ਗਿਆ, ਪਰ ਕੱਲ੍ਹ ਨੂੰ ਜਿਹੜੇ ਉਹ ਪੈਸੇ ਕਿਸੇ ਤੋਂ ਫੜ ਕੇ 18 ਲੱਖ ਰੁਪਈਆ ਆਮ ਪਰਿਵਾਰ ਵਾਸਤੇ ਬਹੁਤ ਵੱਡੀ ਰਕਮ ਹੈ।
ਕਿੰਨੇ ਕਿੰਨੇ ਪੈਸੇ ਦੇ ਕੇ ਗਏ?
18-18 ਲੱਖ ਰੁਪਈਆ। ਇਹਨਾਂ ਨੇ ਸਾਨੂੰ ਕਿਹਾ ਸੀਗਾ ਵੀ ਬਾਹਰ ਆ ਕੇ ਰੁਪਈਆ ਦੇਣਾ, ਪਰ ਜਦੋਂ ਮੈਂ ਚੰਡੀਗੜ੍ਹ ਵੀ ਨਹੀਂ ਟੱਪਿਆ ਹੋਣਾ, ਉਦੋਂ ਇਹਨਾਂ ਨੇ ਸਾਡੇ ਘਰਦਿਆਂ ਤੋਂ ਪੈਸੇ ਚੱਕ ਲਏ ਸੀਗੇ 18-18 ਲੱਖ।
ਜੇ ਸ਼ਰਾਬੀਆਂ ਨੂੰ ਤੁਸੀਂ 10-10 ਲੱਖ ਰੁਪਈਆ ਦੇ ਸਕਦੇ ਹੋ ਯਾਰ, ਗਲਤੀ ਉਦੋਂ ਵੀ ਖੈਰ ਤੁਹਾਡੀ ਸੀ, ਜੇ ਉਹਨਾਂ ਨੂੰ 10-10 ਲੱਖ ਰੁਪਏ ਦੇ, ਇਹ ਵੀ ਤਾਂ ਤੁਹਾਡੀ ਗਲਤੀ ਹੈ ਨਾ। ਤੁਸੀਂ ਰੁਜ਼ਗਾਰ ਨਹੀਂ ਦੇ ਰਹੇ ਬੱਚਿਆਂ ਨੂੰ, ਬੱਚੇ ਬਾਹਰ ਜਾ ਕੇ ਫਸ ਜਾਂਦੇ ਆ। ਜੇ ਸੈਂਟਰ ਸਰਕਾਰ ਕਹਿੰਦੀ ਸਾਡੇ ਤੋਂ ਕਿਹੜਾ ਪੁੱਛ ਕੇ ਗਿਆ ਸੀ।
ਅਤੇ ਜਿਸ ਦਿਨ ਇਹ ਹੋਈ ਆ ਅਤੇ ਜਿਹੜਾ ਕਿਡਨੈਪਰ ਸੀਗਾ, ਉਹਨੇ ਮੈਨੂੰ ਇੱਕ ਆਪਣੇ ਉਹਦੇ ਫੋਨ ਦੇ ਵਿੱਚ ਅਜਾਨ ਐਪ ਡਾਊਨਲੋਡ ਕਰਨ ਨੂੰ ਕਿਹਾ ਸੀ, ਤਾਂ ਉਹ ਜਦੋਂ ਡਾਊਨਲੋਡ ਕੀਤੀ ਤਾਂ ਉਹਦੇ ਵਿੱਚ ਆਪਸ਼ਨ ਆਈ ਸੀਗੀ ਵੀ ਲੋਕੇਸ਼ਨ ਔਨ ਕਰਨ ਦੀ। ਮੈਂ ਲੋਕੇਸ਼ਨ ਔਨ ਕੀਤੀ ਤਾਂ ਉਹ ਕੁੜੀ ਦੀ ਅਤੇ ਜਿਹੜਾ ਇੱਕ ਕਿਡਨੈਪਰ ਸੀ ਉਹ ਟਰੇਸ ਹੋਏ, then ਅਸੀਂ ਬਚੇ।
ਕੁਝ ਦਿਨ ਪਹਿਲਾਂ ਤਿੰਨ ਨੌਜਵਾਨ ਪੰਜਾਬ ਦੇ ਵਿੱਚੋਂ ਆਪਣਾ ਸੁਨਹਿਰੀ ਭਵਿੱਖ ਬਣਾਉਣ ਦੇ ਲਈ ਆਸਟ੍ਰੇਲੀਆ ਵੱਲ ਵੀਜ਼ਾ ਲਵਾ ਕੇ ਜਾਂਦੇ ਹਨ, ਪਰ ਕੁਛ ਤੁਹਾਨੂੰ ਦੱਸਣਾ ਚਾਹਾਂਗੇ, ਕੋਈ 3 ਘੰਟਿਆਂ ਦੀ ਸਟੇ ਜਿਹੜੀ ਆ ਇਰਾਨ ਦੇ ਵਿੱਚ ਹੁੰਦੀ ਹੈ, ਤਾਂ ਉੱਥੇ ਹੀ ਇਹ ਤਿੰਨ ਨੌਜਵਾਨਾਂ ਦਾ ਕਿਡਨੈਪ ਹੋ ਜਾਂਦਾ ਹੈ। ਜ਼ਿਆਦਾ ਜਾਣਕਾਰੀ ਦੇ ਲਈ ਸਾਡੇ ਨਾਲ ਵੀਰ ਮੌਜੂਦ ਹੈ, ਉਹਨਾਂ ਨਾਲ ਵੀ ਗੱਲ ਕਰਾਂਗੇ। ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਵੀਰੇ।
ਕੀ ਨਾਮ ਵੀਰ ਜੀ?
ਹੁਸ਼ਨਪ੍ਰੀਤ ਸਿੰਘ।
ਹੁਸਨਪ੍ਰੀਤ ਜੀ, ਕਿਸ ਤਰ੍ਹਾਂ ਤੁਹਾਨੂੰ ਲੱਗਿਆ ਕਿ ਜਦੋਂ ਤੁਸੀਂ ਇੱਥੋਂ ਜਾਂਦੇ ਹੋ ਆਸਟ੍ਰੇਲੀਆ ਲਈ ਆਪਣਾ ਭਵਿੱਖ ਬਣਾਉਣ ਲਈ, ਪਰ ਇਰਾਨ ਜਾ ਕੇ ਕੀ ਹੁੰਦਾ ਤੁਹਾਡੇ ਨਾਲ?
ਵੀਰੇ, ਜਿਹੜਾ ਸਾਡਾ ਏਜੰਟ ਸੀਗਾ ਧੀਰਜ ਅਟਵਾਲ, ਉਹਨੇ ਸਾਨੂੰ ਕਿਹਾ ਸੀਗਾ ਵੀ ਤੁਹਾਡੇ 3 ਤੋਂ 4 ਘੰਟਿਆਂ ਦੀ ਸਟੇ ਹੈ ਇਰਾਨ ਦੇ ਵਿੱਚ, ਵੀ ਤੁਸੀਂ ਨੇ ਏਅਰਪੋਰਟ ਦੇ ਬਾਹਰ ਨਹੀਂ ਜਾਣਾ। ਪਰ ਜਦੋਂ ਆਪਾਂ ਇਰਾਨ ਪਹੁੰਚਦੇ ਹਾਂ, ਇਹ ਜਿਹੜੀ ਸਟੇ ਸੀਗੀ, ਇਹ ਸਾਨੂੰ ਕਹਿੰਦੇ ਨੇ ਵੀ 1.5 ਦਿਨ ਦੀ ਸਟੇ ਆ, ਇੱਕ ਨੂੰ ਜਾਣਾ, 3 ਦੀ ਉੱਥੋਂ ਸਾਡੀ ਦੁਪਹਿਰ ਦੀ ਵੀ ਮਤਲਬ ਫਲਾਈਟ ਸੀਗੀ ਇਰਾਨ ਤੋਂ ਦੁਬਈ ਦੀ। ਦੁਬਈ ਸਟੇ ਸੀਗੀ 3 ਘੰਟਿਆਂ ਦੀ, then Dubai ਤੋਂ ਸੀਗੀ ਸਾਡੀ ਸਿਡਨੀ ਦੀ, ਠੀਕ ਹੈ। ਬਟ ਜਦੋਂ ਅਸੀਂ ਪਹੁੰਚਦੇ ਹਾਂ ਤਾਂ 1.5 ਦਿਨ ਦੀ ਸਟੇ ਕਰ ਦਿੰਦਾ ਵੀ ਤੁਹਾਡੀ ਉਰੇ ਹੋਟਲ ਦੇ ਵਿੱਚ ਵੀ ਮਤਲਬ ਸਟੇ ਹੈਗੀ ਆ, ਰੂਮ ਵਗੈਰਾ ਬੁੱਕ ਨੇ ਤਿੰਨੇ ਇਹਨਾਂ ਦੇ ਮੀਨਾ ਹੋਟਲ ਦੇ ਵਿੱਚ ਤਹਿਰਾਨ ਦੇ ਵਿੱਚ। ਅਸੀਂ ਕਹਿੰਦੇ ਹਾਂ ਵੀ ਨਹੀਂ, ਅਸੀਂ ਮਤਲਬ ਬਾਹਰ ਹੀ ਨਹੀਂ ਨਿਕਲਣਾ। ਉਹ ਕਹਿੰਦਾ ਡਰਨ ਦੀ ਕੋਈ ਲੋੜ ਨਹੀਂ, ਮੇਰਾ ਫਰੈਂਡ ਆਊਗਾ, ਉਹ ਤੁਹਾਨੂੰ ਲੈ ਕੇ ਜਾਊਗਾ, ਹੈ ਨਾ।
Then ਕੀ ਹੁੰਦਾ, ਅਸੀਂ ਫਿਰ ਵੀ ਨਹੀਂ ਮੰਨਦੇ ਜਦੋਂ, ਤਾਂ ਇਹ ਕਹਿੰਦਾ ਵੀ ਤੁਸੀਂ ਆਪਣੀ ਨਾ ਵੀ ਤਿੰਨਾਂ ਜਣਿਆਂ ਦੀ ਫੋਟੋ ਭੇਜ ਦਿਓ ਇਕੱਠਿਆਂ ਦੀ, ਮੇਰਾ ਫਰੈਂਡ ਆਊਗਾ, ਉਹੀ ਸੇਮ ਫੋਟੋ ਤੁਹਾਨੂੰ ਦਿਖਾਊਗਾ, ਤੁਸੀਂ ਤਾਂ ਨਾਲ ਜਾਣਾ, ਨਹੀਂ ਨਾ ਜਾਇਓ ਹੈ ਨਾ ਨਾਲ। ਅਤੇ then ਕੀ ਹੁੰਦਾ ਕਿ ਜਦੋਂ ਇਹ ਮਤਲਬ ਆਉਂਦੇ ਆ, ਉਹਨਾਂ ਦੇ ਵਿੱਚ ਉਹ ਦੋਨੇ ਪਾਕਿਸਤਾਨ ਦੇ ਜਿਹੜੇ ਕਿਡਨੈਪਰ ਨੇ ਉਹੀ ਹੁੰਦੇ ਆ, ਸਾਨੂੰ ਬਾਅਦ 'ਚ ਪਤਾ ਲੱਗਦਾ। ਉਹਦੇ ਵਿੱਚ ਇੱਕ ਹਾਜੀ ਅਤੇ ਸ਼ੇਰਾ ਆਉਂਦੇ ਆ, ਸਾਨੂੰ ਉਹੀ ਫੋਟੋ ਦਿਖਾਈ ਜਾਂਦੀ ਹੈ ਅਤੇ ਨਾਲ ਦੀ ਨਾਲ ਸਾਨੂੰ ਚੱਕ ਕੇ ਗੱਡੀ 'ਚ ਬਿਠਾਉਂਦੇ ਨੇ ਅਤੇ ਲੈ ਕੇ ਜਾਂਦੇ ਨੇ। ਘੰਟੇ ਬਾਅਦ ਸਾਨੂੰ, ਮੈਨੂੰ, ਜਸਪਾਲ ਨੂੰ ਅਲੱਗ ਗੱਡੀ ਦੇ ਵਿੱਚ ਕਰ ਦਿੱਤਾ ਜਾਂਦਾ ਅਤੇ ਅੰਮ੍ਰਿਤਪਾਲ ਅਲੱਗ ਹੁੰਦਾ। ਅਤੇ ਜਾਂਦੇ ਜਾਂਦੇ ਸਾਡੇ ਫੋਨ ਫੜ ਲਏ ਜਾਂਦੇ ਆ ਵੀ ਸਿਕਿਉਰਿਟੀ ਦੇ ਚੱਕਰ ਕਰਕੇ ਵੀ ਤੁਹਾਡੇ ਫੋਨ ਚਾਹੀਦੇ ਨੇ। ਉਹ ਤੋਂ ਬਾਅਦ ਜਦੋਂ ਆਪਾਂ ਘਰੇ ਪਹੁੰਚਦੇ ਹਾਂ, ਜਿੱਥੇ ਸਾਨੂੰ ਰੱਖਿਆ ਜਾਂਦਾ, ਸਾਡੇ ਪਾਸਪੋਰਟ ਲੈ ਲਏ ਜਾਂਦੇ ਨੇ, ਇਹ ਕਹਿ ਕੇ ਵੀ ਤੁਹਾਡੀ ਵੀ ਟਿਕਟ ਅਤੇ ਵੀਜ਼ੇ ਦਾ ਦੇਖਣਾ ਸੀ। ਜਦੋਂ ਦੱਸਦੇ ਹਾਂ ਵੀ ਸਾਡੀ ਟਿਕਟ ਵੀ ਹੋਈ ਹੋਈ ਆ, ਵੀਜ਼ਾ ਵੀ ਅਸੀਂ ਦੇਖਿਆ ਹੋਇਆ, ਵੀ ਨਹੀਂ ਵੀ ਹੈ ਨਾ ਵੀ ਦੇਣੇ ਨਹੀਂ। ਉਹ ਕਹਿੰਦਾ ਕੋਈ ਚੱਕਰ ਨਹੀਂ, ਵੀ ਤੁਹਾਡੇ ਮਤਲਬ ਏਜੰਟ ਨੇ ਕਿਹਾ ਹੋਇਆ। Then ਉਹ ਤੋਂ ਬਾਅਦ ਸਾਨੂੰ ਪੁੱਛਿਆ ਜਾਂਦਾ ਵੀ ਤੁਹਾਡੇ ਕੋਲ ਪੈਸੇ ਕਿੰਨੇ ਕਿੰਨੇ ਨੇ। ਅਸੀਂ ਦੱਸਦੇ ਹਾਂ ਵੀ ਜਿਵੇਂ ਮੇਰੇ ਕੋਲ ਅਤੇ ਅੰਮ੍ਰਿਤਪਾਲ ਕੋਲ ਹਜ਼ਾਰ ਹਜ਼ਾਰ ਆਸਟ੍ਰੇਲੀਅਨ ਡਾਲਰ ਸੀਗਾ ਅਤੇ ਜਸਪਾਲ ਕੋਲ 1060 ਯੂਰੋ ਸੀਗੇ। ਪਰ ਸਾਨੂੰ ਕਹਿੰਦੇ ਵੀ ਇਹ ਵੀ ਦਿਓ, ਅਸੀਂ ਕਹਿੰਦੇ ਵੀ ਨਹੀਂ, ਵੀ ਸਾਡੀ ਪਹਿਲਾਂ ਏਜੰਟ ਨਾਲ ਗੱਲ ਕਰਾਓ। ਕਹਿੰਦੇ ਵੀ ਅੰਦਰ ਬੈਠੋ, ਤੁਹਾਡੀ ਏਜੰਟ ਨਾਲ ਗੱਲ ਕਰਵਾਉਂਦੇ ਹਾਂ, ਹੈ ਨਾ। Then ਉਹ ਤੋਂ ਬਾਅਦ ਕੀ ਕਰਦੇ ਨੇ ਇਹ, 2-2.5 ਘੰਟਿਆਂ ਬਾਅਦ ਜਿਹੜਾ ਇਹਨਾਂ ਕੋਲ ਸਪੀਕਰ ਪਿਆ ਸੀ, ਉਹਦੀ ਆਵਾਜ਼ ਫੁੱਲ ਚੱਕ ਕੇ ਕਰ ਦਿੰਦੇ ਨੇ ਅਤੇ ਅੰਦਰ ਆਉਂਦੇ ਨੇ। ਕਿਸੇ ਦੇ ਕੋਲ ਪਾਈਪ ਸੀਗਾ, ਬੈਲਟਾਂ, ਚਾਕੂ, ਇਹ ਸਾਰਿਆਂ ਕੋਲ ਸੀਗਾ। ਅੰਦਰ ਆਉਂਦੇ ਨੇ, ਸਾਨੂੰ ਬਿਲਕੁਲ ਨੰਗਾ ਕਰ ਦਿੰਦੇ ਨੇ, ਸਾਡੇ ਹੱਥ ਪੈਰ ਪਿੱਛੇ ਨੂੰ ਕਰਕੇ ਬੰਨ੍ਹ ਕੇ, ਮੂੰਹ 'ਚ ਕੱਪੜਾ ਪਾ ਕੇ ਕੁੱਟਣਾ ਸਟਾਰਟ ਕਰ ਦਿੰਦੇ ਨੇ। 2 ਤੋਂ 2.5 ਘੰਟੇ ਸਾਨੂੰ ਲਗਾਤਾਰ ਕੁੱਟਦੇ ਹੀ ਆ ਇਕੱਲਾ। ਜੇ ਉਹ ਤੋਂ ਬਾਅਦ ਇਹ ਵੀ ਕਹਿੰਦੇ ਸੀਗੇ ਵੀ ਜੇ ਤੁਸੀਂ ਰੋਏ ਤਾਂ ਵੀ ਮਾਰਾਂਗੇ, ਵੀ ਤੁਸੀਂ ਪੈਸੇ ਦਿਓ ਸਾਡੇ ਵੀ। ਤਾਂ ਵੀ ਅਸੀਂ ਕਿਹਾ ਵੀ ਸਾਡੇ ਕੋਲ ਇੰਨੇ ਇੰਨੇ ਹੀ ਆ। ਅਤੇ ਸਾਨੂੰ ਬਾਅਦ ਦੇ ਵਿੱਚ ਕਹਿੰਦੇ ਨੇ ਤੁਹਾਡੇ ਕੋਲ 8-8 ਹਜ਼ਾਰ ਅਮੈਰੀਕਨ ਡਾਲਰ ਹੈ, ਵੀ ਤੁਹਾਡੇ ਏਜੰਟ ਦਾ ਫੋਨ ਆਇਆ ਵੀ ਉਹਨੇ ਸਾਨੂੰ ਦੱਸਿਆ ਵੀ ਤੁਸੀਂ USA ਦੀ ਡੋਂਕੀ ਲਾਉਣ ਜਾ ਰਹੇ ਹੋ। ਅਸੀਂ ਕਿਹਾ ਅਸੀਂ ਤਾਂ ਆਸਟ੍ਰੇਲੀਆ ਦਾ ਜਾ ਰਹੇ ਹਾਂ, ਸਾਨੂੰ ਵੀਜ਼ਾ ਦਿਖਾਇਆ ਗਿਆ, ਸਾਡੇ ਕੋਲ ਟਿਕਟ ਆ, ਵੀ ਅਸੀਂ ਡੋਂਕੀ ਨਹੀਂ ਲਾ ਰਹੇ, ਵੀ ਤੁਹਾਨੂੰ ਗਲਤਫਹਿਮੀ ਹੋਈ ਆ। ਪਰ ਨਹੀਂ, ਇਹ ਸਾਨੂੰ ਫੇਰ ਕੁੱਟਦੇ ਆ ਅਤੇ ਦੂਜੇ ਦਿਨ ਸਾਡੀ ਘਰੇ ਗੱਲ ਕਰਵਾਉਂਦੇ ਆ। ਸਾਡੇ ਸਿਰ ਦੇ ਵਿੱਚ ਮਤਲਬ ਸੀਖਾਂ ਮਾਰਦੇ ਆ, ਚਿਕਨ ਸੀਖ ਜਿਹੜੀ ਬਾਰਬੀਕਿਊ ਕਰਨ ਵਾਲੀ ਹੁੰਦੀ ਆ ਲੋਹੇ ਦੀ, ਮੇਰੇ ਅਤੇ ਜਸਪਾਲ ਦੇ ਸਿਰ 'ਤੇ ਉਹ ਲਗਾਤਾਰ ਮਾਰੀ ਹੋਈ ਹੈ 15-15 ਮਿੰਟ, ਹੈ ਨਾ। ਅਤੇ ਰਾਈਟ now ਵੀ ਸਿਰ ਵਗੈਰਾ ਦੁਖਦਾ। ਅਤੇ ਸਾਡੇ ਲੱਤਾਂ 'ਤੇ ਟੱਕ ਮਾਰੇ ਹੋਏ ਆ ਸਿੱਧਾ ਚਾਕੂ ਦੇ, ਸਿਗਰਟ ਵੀ ਲਾਈ ਗਈ ਆ ਮਤਲਬ ਢੂਹੀ 'ਤੇ ਮੇਰੇ, ਹੈ ਨਾ। ਅਤੇ ਜਦੋਂ ਆਪਣੀ ਜੰਗ ਹੁੰਦੀ ਹੈ ਇੰਡੀਆ ਅਤੇ ਪਾਕਿਸਤਾਨ ਦੀ, ਉਦੋਂ ਵੀ ਸਾਨੂੰ ਕੁੱਟਦੇ ਆ। ਜਿਵੇਂ ਮੇਰੇ ਟੈਟੂ ਬਣਿਆ ਹੋਇਆ ਮਹਾਂਕਾਲ ਦਾ, ਉਹ ਦੇਖ ਕੇ ਵੀ ਸਾਨੂੰ ਵਿੱਚ ਦੀ ਇਹਨਾਂ ਨੇ ਕਿਹਾ ਸੀਗਾ ਇੱਕ ਦੋ ਵਾਰ ਵੀ ਤੁਸੀਂ ਆਪਣਾ ਧਰਮ ਚੇਂਜ ਕਰ ਲਓ, ਇਹ ਕਰ ਲਓ, ਮਤਲਬ ਧਰਮ ਦੇ ਨਾਮ 'ਤੇ ਵੀ ਕੁੱਟਿਆ ਗਿਆ। ਜਦੋਂ ਜੰਗ ਲੱਗੀ ਉਦੋਂ ਵੀ ਕੁੱਟਿਆ ਗਿਆ ਅਤੇ ਧਰਮ ਦੇ ਨਾਮ 'ਤੇ ਵੀ ਕਹਿੰਦੇ ਵੀ ਤੁਹਾਡੀ ਮੂਰਤੀਆਂ ਦੀ ਪੂਜਾ ਕਰਦੇ ਹੋ, ਗਊ ਦਾ ਇਹ ਕਰਦੇ ਹੋ, ਉਹ ਕਰਦੇ ਹੋ। ਅਤੇ ਮਤਲਬ ਲਗਾਤਾਰ ਕੁੱਟਿਆ ਹੀ ਗਿਆ ਪਹਿਲੇ ਦਿਨ ਤੋਂ ਲੈ ਕੇ ਲਾਸਟ ਦਿਨ ਤੱਕ ਇਹਨਾਂ ਨੇ।
ਭਾਜੀ, ਗੱਲ ਕਰੀਏ ਕਿ ਇਹ ਤਸ਼ੱਦਦ ਹੈ ਕਿੰਨੇ ਦਿਨ ਤੁਹਾਡੇ ਨਾਲ ਚੱਲਦਾ ਹੈ ਤੇ ਤੁਹਾਨੂੰ ਕਿਵੇਂ ਪਤਾ ਲੱਗਦਾ ਕਿ ਪਹਿਲਾ ਸਵਾਲ ਮੇਰਾ ਇਹੀ ਹੈ ਕਿ ਜਦੋਂ ਤੁਸੀਂ ਪਹੁੰਚਦੇ ਹੋ ਇਰਾਨ ਦੇ ਵਿੱਚ ਤਾਂ ਤੁਹਾਨੂੰ ਕੀ ਕਹਿ ਕੇ ਜਿਹੜਾ ਹੋਟਲ ਦੇ ਵਿੱਚ ਲਈ ਜਾਂਦਾ, ਕਿ ਤੁਹਾਨੂੰ ਏਜੰਟ ਨੇ ਭੇਜਿਆ ਕਿ ਤੁਹਾਡੇ ਕੋਈ ਹਥਿਆਰ ਰੱਖ ਕੇ ਲੈ ਕੇ ਗਏ?
ਏਜੰਟ ਨੇ ਭੇਜਿਆ। ਜਿਵੇਂ ਮੈਂ ਵੀਰੇ ਤੁਹਾਨੂੰ ਪਹਿਲਾਂ ਦੱਸਿਆ, ਪਹਿਲਾਂ ਏਜੰਟ ਨੇ ਸਾਡੀ ਤਿੰਨਾਂ ਦੀ ਫੋਟੋ ਮੰਗਵਾਈ ਵੀ ਇਹ ਬੰਦਾ ਵੀ ਤੁਹਾਨੂੰ ਜਿਹੜਾ ਬੰਦਾ ਆ ਕੇ ਫੋਟੋ ਦਿਖਾਊਗਾ, ਮੇਰਾ ਦੋਸਤ ਆ, ਉਹ ਤੁਹਾਨੂੰ ਹੋਟਲ ਡਰੋਪ ਕਰ ਦੂਗਾ, ਵੀ ਕਿਸੇ ਬੰਦੇ 'ਤੇ ਹੋਰ ਯਕੀਨ ਨਹੀਂ ਕਰਨਾ। ਉਸ ਤਰ੍ਹਾਂ ਸਾਨੂੰ ਸੇਮ ਫੋਟੋ ਦਿਖਾਉਂਦੇ ਨੇ, ਅਸੀਂ ਤਾਂ ਉਹਦੇ ਨਾਲ ਜਾਂਦੇ ਹਾਂ।
ਹਾਂਜੀ, ਤੇ
ਜੇ ਏਜੰਟ ਦੀ ਗੱਲ ਕਰੀਏ, ਏਜੰਟ ਤੁਸੀਂ ਕਿਹੜੇ ਏਜੰਟ ਰਾਹੀਂ ਗਏ ਸੀਗੇ, ਕਿੱਥੋਂ ਦਾ ਉਹ ਰਹਿਣ ਵਾਲਾ ਹੈ?
ਅਸੀਂ ਧੀਰਜ ਅਟਵਾਲ ਤੇ ਕਮਲ ਅਟਵਾਲ ਦੇ ਨਾਲ ਜੀ। ਧੀਰਜ ਅਟਵਾਲ ਮੇਨ ਆ ਹੁਸ਼ਿਆਰਪੁਰ ਦਾ, ਅਟਵਾਲ ਓਵਰਸੀਜ਼ ਹੈ ਇਹਨਾਂ ਦੀ ਹੁਸ਼ਿਆਰਪੁਰ।
ਕਿੰਨੇ ਕਿੰਨੇ ਪੈਸੇ ਦੇ ਕੇ ਗਏ?
18-18 ਲੱਖ ਰੁਪਏ। ਇਹਨਾਂ ਨੇ ਸਾਨੂੰ ਕਿਹਾ ਸੀਗਾ ਵੀ ਬਾਹਰ ਆ ਕੇ ਰੁਪਈਆ ਦੇਣਾ, ਪਰ ਜਦੋਂ ਮੈਂ ਚੰਡੀਗੜ੍ਹ ਵੀ ਨਹੀਂ ਟੱਪਿਆ ਹੋਣਾ, ਉਦੋਂ ਇਹਨਾਂ ਨੇ ਸਾਡੇ ਘਰਦਿਆਂ ਤੋਂ ਪੈਸੇ ਚੱਕ ਲਏ ਸੀਗੇ, 18-18 ਲੱਖ ਰੁਪਏ।
ਜਦੋਂ ਘਰੇ ਪਤਾ ਲੱਗਦਾ, ਘਰੇ ਇੱਕ ਮਾਹੌਲ ਜਿਹੜਾ ਬਹੁਤ ਖਰਾਬ ਹੋ ਜਾਂਦਾ ਕਿ ਸ਼ਾਇਦ ਇੱਕ ਜਾਂ ਦੋ ਨੌਜਵਾਨ ਹੁੰਦੇ ਨੇ ਘਰ ਦੇ ਵਿੱਚ, ਅੱਜ ਬੱਚੇ, ਘਰਦਿਆਂ ਦਾ ਕਿਸ ਤਰ੍ਹਾਂ ਦਾ ਹਾਲ?
ਸਰ, ਮੇਰੇ ਬ੍ਰਦਰ ਨਾਲ ਗੱਲ ਹੁੰਦੀ ਸੀਗੀ ਇਕੱਲੀ, ਕਿਉਂਕਿ ਮੇਰੇ ਘਰ ਦੇ ਵਿੱਚ ਨਾ ਮੇਰੇ ਫਾਦਰ ਨੇ ਨਾ ਮੇਰੇ ਦਾਦਾ ਜੀ ਨੇ ਵੀ, ਮਤਲਬ ਮੈਂ ਇਕੱਲਾ ਹੀ ਹਾਂ ਕਮਾਉਣ ਵਾਲਾ ਵੀ। ਮੇਰੇ ਘਰ ਦੇ ਵਿੱਚ ਮੇਰੀ ਦਾਦੀ ਅਤੇ ਮੇਰੇ ਮੰਮੀ ਨੇਗੇ, ਅਤੇ ਉਹਨਾਂ ਨਾਲ ਮੈਂ ਸਿੱਧੀ ਗੱਲ ਕਰਦਾ ਤਾਂ ਮੈਨੂੰ ਨਹੀਂ ਲੱਗਦਾ ਵੀ ਉਹਨਾਂ ਨੂੰ ਕੁਛ ਹੋ ਜਾਂਦਾ ਹੈ ਨਾ। ਅਤੇ ਮੈਂ ਆਪਣੇ ਬ੍ਰਦਰ ਨਾਲ ਗੱਲ ਕੀਤੀ ਸੀਗੀ, ਮਨਪ੍ਰੀਤ ਨਾਲ, ਉਹ ਨਵਾਂ ਸ਼ਹਿਰ ਦਾ ਰਹਿਣ ਵਾਲਾ, ਮਾਸੀ ਦਾ ਮੁੰਡਾ ਮੇਰੇ ਦਾ, ਬਸ ਸਿਰਫ ਮੈਂ ਉਹਦੇ ਨਾਲ ਗੱਲ ਕਰਦਾ ਸੀਗਾ। Then ਮੇਰੇ ਜਿਹੜੇ ਬਾਕੀ ਕਜ਼ਨ ਨੇ ਸਾਰੇ, ਜਸਪ੍ਰੀਤ, ਜਸ਼ਨ ਅਤੇ ਮਨਪ੍ਰੀਤ, ਇਹ ਅੱਗੇ ਅਤੇ ਆਪਣਾ ਸਨਮਪ੍ਰੀਤ ਆ, ਇਹਨਾਂ ਨੇ ਅੱਗੇ ਗੱਲਬਾਤ ਕੀਤੀ ਅਤੇ ਮੇਰੇ ਧੂਰੀ ਦੇ ਵਿੱਚੋਂ ਫਰੈਂਡ ਨੇ ਹਰੀਸ਼ ਅਤੇ ਪ੍ਰਿੰਸ, ਕਮਲਪ੍ਰੀਤ ਸਿੰਘ ਉਹਦਾ ਨਾਮ, ਉਹਨਾਂ ਨੇ ਮਤਲਬ ਅੱਗੇ ਦੀ ਅੱਗੇ ਰਣਦੀਪ ਵੀਰੇ ਨਾਲ ਗੱਲ ਕੀਤੀ ਆ। Then ਇਹਨਾਂ ਨੇ ਬਚਾਇਆ ਸਾਨੂੰ ਵੀ। ਮਤਲਬ ਮੇਰਾ ਫਰੈਂਡ ਸਰਕਲ ਆ ਸਾਰਾ, ਇੱਕ ਕੈਨੇਡਾ ਤੋਂ ਮੁੰਡਾ ਅਖਤਰ, ਇਹਨਾਂ ਸਾਰਿਆਂ ਨੇ ਜ਼ੋਰ ਲਾਇਆ ਫਿਰ ਤਾਂ ਕਰਕੇ।
ਜੇ ਗੱਲ ਆਪਾਂ ਉੱਥੋਂ ਨਿਕਲਣ ਦੀ ਕਰੀਏ ਕਿ ਜਿਸ ਤਰ੍ਹਾਂ ਕਿ ਤੁਸੀਂ ਕਹਿੰਦੇ ਹੋ ਕਿ ਸਾਨੂੰ ਹੋਟਲ 'ਚ ਕਿਤੇ ਕਿਡਨੈਪ ਕਰ ਲਿਆ ਸੀ, ਫਿਰ ਪੁਲਿਸ ਨੂੰ, ਜਿਹੜੀ ਉੱਥੋਂ ਦੀ ਪੁਲਿਸ ਆ, ਉਹਨਾਂ ਨੂੰ ਕਿਵੇਂ ਪਤਾ ਲੱਗਦਾ ਤੁਸੀਂ ਇੱਥੇ ਹੋ? ਕਿਸ ਤਰ੍ਹਾਂ ਤੁਹਾਨੂੰ ਲੱਗਿਆ ਕਿ ਯਾਰ ਇਸ ਹਿਸਾਬ ਨਾਲ ਬਚਿਆ ਗਿਆ?
ਘਰ ਦੇ ਵਿੱਚ ਅਰੈਸਟ ਕੀਤਾ ਸੀ ਵੀਰੇ, ਹੋਟਲ 'ਚ ਨਹੀਂ। ਅਤੇ ਮਤਲਬ ਜਿਹੜੀ ਆਪਣੀ ਸੈਂਟਰ ਦੀ ਗਵਰਮੈਂਟ ਆ, ਉਹਨੇ ਬਹੁਤ ਸਾਥ ਦਿੱਤਾ, ਕਿਉਂਕਿ ਰਣਦੀਪ ਵੀਰੇ ਨੇ ਸੈਂਟਰ ਦੇ ਮਤਲਬ ਪਹੁੰਚ ਕੀਤੀ ਅਤੇ ਜਿਹੜੇ ਆਪਣੇ ਫੋਰਨ ਮਿਨਿਸਟਰ ਨੇ ਜਾਂ ਡਾਕਟਰ ਜੈ ਸ਼ੰਕਰ ਜੀ, ਉਹਨਾਂ ਨੇ ਅਤੇ ਮੋਦੀ ਜੀ ਨੇ ਮਤਲਬ ਕਾਫੀ ਸਾਥ ਦਿੱਤਾ। ਇਹਨਾਂ ਨੇ ਉੱਧਰ ਆਪਣੀ ਈਰਾਨ ਇੰਡੀਅਨ ਐਮਬੈਸੀ ਨਾਲ ਕੰਟੈਕਟ ਕੀਤਾ, ਈਰਾਨ ਇੰਡੀਅਨ ਐਮਬੈਸੀ ਨੇ ਉੱਧਰ ਦੀ ਗਵਰਮੈਂਟ CID ਨਾਲ ਗੱਲ ਕੀਤੀ ਅਤੇ ਸਾਨੂੰ CID ਨੇ ਮੇਰੇ ਫੋਨ ਤੋਂ ਟਰੇਸ ਕਰਕੇ ਫਿਰ ਬਚਾਇਆ। ਉੱਥੇ ਪਹੁੰਚੀ, ਮਤਲਬ 16 ਜਣੇ ਸੀ ਘੱਟੋ ਘੱਟ ਉਹ।
ਤੁਹਾਡਾ ਤਾਂ ਫਿਰ ਫੋਨ ਬੰਦ ਹੋਊਗਾ, ਤੁਹਾਡਾ ਫੋਨ ਕਿਵੇਂ ਫਿਰ ਉਹਨਾਂ ਨੇ
ਮੇਰੇ ਫੋਨ ਦੀ ਜਿਹੜੀ ਮਤਲਬ ਸੈਟਿੰਗ ਸੀਗੀ, ਜਿਵੇਂ ਮੇਰਾ ਇੱਕ ਫਰੈਂਡ ਡਾਕਟਰ ਆ ਉਹ ਗਗਨ, ਉਹਦੀ ਧੂਰੀ ਦੇ ਵਿੱਚ ਸ਼ੋਪ ਆ ਗਗਨ ਸ਼ਰਮਾ ਦੇ ਨਾਮ ਤੋਂ ਨਾ, ਗਗਨ ਮੈਡੀਕਲ ਹਾਲ, ਉਹਨੇ ਮਤਲਬ ਸੈਟਿੰਗ ਕੀਤੀ ਸੀ ਸਟੋਲਨ ਡਿਵਾਈਸ ਵਾਲੀ, ਉਹਦੇ ਵਿੱਚੋਂ ਮੇਰੀ ID ਨਹੀਂ ਲੌਗ ਆਊਟ ਹੋ ਰਹੀ ਸੀਗੀ। ਤਾਂ ਉਹਨਾਂ 'ਚੋਂ ਇੱਕ ਕਿਡਨੈਪਰ ਨੇ ਮਤਲਬ ਵੀ ਟਰੇਸ ਨਾ ਹੋਵੇ ਲੋਕੇਸ਼ਨ ਜਾਂ ਕੁਛ ਵੀ, ਆਪਣੀ ਗਰਲਫਰੈਂਡ ਨੂੰ ਫੋਨ ਦਿੱਤਾ ਸੀਗਾ ਅਤੇ ਉਹਨੂੰ ਕਿਹਾ ਸੀਗਾ ਵੀ ਨਾ ਤਾਂ ਇਹਦੇ ਵਿੱਚ ਸਿੰਮ ਪਾਉਣਾ ਅਤੇ ਨਾ ਇਹਨੂੰ ਵਾਈਫਾਈ ਨਾਲ ਕਨੈਕਟ ਕਰਨਾ। ਪਤਾ ਨਹੀਂ ਰੱਬ ਵੱਲੋਂ ਹੀ ਜਿਸ ਦਿਨ ਅਸੀਂ ਬਚੇ ਹਾਂ, ਉਸ ਦਿਨ ਉਹਨੇ ਵਾਈਫਾਈ ਔਨ ਵਗੈਰਾ ਕੀਤਾ ਅਤੇ ਮੇਰੇ ਘਰਦਿਆਂ ਨੇ IMN number ਭੇਜਿਆ ਹੋਇਆ ਸੀਗਾ ਅਤੇ ਈਰਾਨ ਇੰਡੀਅਨ ਐਮਬੈਸੀ ਨੇ ਉਹ CID ਨੂੰ ਦਿੱਤਾ ਹੋਇਆ ਸੀ। ਅਤੇ ਜਿਸ ਦਿਨ ਇਹ ਹੋਈ ਆ ਅਤੇ ਜਿਹੜਾ ਕਿਡਨੈਪਰ ਸੀਗਾ, ਉਹਨੇ ਮੈਨੂੰ ਇੱਕ ਆਪਣੇ ਉਹਦੇ ਫੋਨ ਦੇ ਵਿੱਚ ਅਜਾਨ ਐਪ ਡਾਊਨਲੋਡ ਕਰਨ ਨੂੰ ਕਿਹਾ ਸੀ, ਤਾਂ ਉਹ ਜਦੋਂ ਡਾਊਨਲੋਡ ਕੀਤੀ ਤਾਂ ਉਹਦੇ ਵਿੱਚ ਆਪਸ਼ਨ ਆਈ ਸੀਗੀ ਵੀ ਲੋਕੇਸ਼ਨ ਔਨ ਕਰਨ ਦੀ। ਮੈਂ ਲੋਕੇਸ਼ਨ ਔਨ ਕੀਤੀ ਤਾਂ ਉਹ ਕੁੜੀ ਦੀ ਅਤੇ ਜਿਹੜਾ ਇੱਕ ਕਿਡਨੈਪਰ ਸੀ ਉਹ ਟਰੇਸ ਹੋਏ, then ਅਸੀਂ ਬਚੇ ਹਾਂ।
ਇੱਕ ਸਵਾਲ ਇਹ ਪੁੱਛਣਾ ਚਾਹਾਂਗੇ, ਬਣਦਾ ਤਾਂ ਨਹੀਂ, ਕੀ ਤੁਹਾਨੂੰ ਮੌਕਾ ਮਿਲੇ ਤੁਸੀਂ ਦੁਬਾਰੇ ਜਾਓਗੇ?
ਜ਼ਰੂਰ।
ਉਰੇ ਕਿਹੜਾ ਜੋਬ ਮਿਲਣੀ ਹੈ ਸਰ ਮੈਨੂੰ? ਮਤਲਬ ਜੇਕਰ ਮਤਲਬ ਮੇਰਾ ਪਾਸਪੋਰਟ ਬਣੇ, then ਮੈਂ ਡੈਫੀਨੇਟਲੀ ਜਾਊਂਗਾ, ਕਿਉਂਕਿ ਮੇਰੇ ਸਿਰ 'ਤੇ ਕਰਜ਼ਾ ਵੀ ਬਹੁਤ ਆ ਅਤੇ ਇੱਥੇ ਜੋਬ ਵਗੈਰਾ ਮਿਲਣੀ ਨਹੀਂ ਅਤੇ ਮੈਂ ਉਤਾਰਨਾ ਹੀ ਆ।
ਜਦੋਂ ਤੁਸੀਂ ਉਰੇ ਆਉਂਦੇ ਹੋ ਜਾਂ ਉਸ ਤੋਂ ਬਾਅਦ ਤੋਂ ਅਸੀਂ ਏਜੰਟ ਨੂੰ ਮਿਲੇ ਜਾਂ ਕੋਈ ਪੁਲਿਸ ਵੱਲੋਂ ਕੋਈ ਕਾਰਵਾਈ ਕੀਤੀ ਗਈ?
ਸਰ, ਮੈਨੂੰ ਨਹੀਂ ਲੱਗਦਾ, ਕਿਉਂਕਿ ਏਜੰਟ ਨਾਲ ਤਾਂ ਮੇਰੀ ਕੋਈ ਗੱਲ ਹੀ ਨਹੀਂ ਹੋਈ ਅਤੇ ਏਜੰਟ ਭੱਜਿਆ ਹੋਇਆ, ਫਰਾਰ ਆ ਏਜੰਟ, ਅਤੇ ਹੋਰ ਮੇਰੀ ਕਿਸੇ ਨਾਲ ਨਹੀਂ ਗੱਲ ਹੋਈ। ਰਣਦੀਪ ਵੀਰਾ ਮੇਰੇ ਮਤਲਬ ਹਰ ਰੋਜ਼ ਘਰੇ ਆਉਂਦੇ ਨੇ ਇੱਕ ਵਾਰ, ਹਾਂਜੀ, ਹਰ ਰੋਜ਼ ਹਾਲ ਚਾਲ ਵਗੈਰਾ ਪੁੱਛਦੇ ਆ, ਫੋਨ ਕਰਦੇ ਆ ਵੀ ਤੂੰ ਠੀਕ ਹੈ, ਇਹ ਉਹ, ਹਾਂਜੀ ਸਰ ਕੁਛ।
ਇਹ ਸਨ ਸਾਡੇ ਨਾਲ ਹੁਸਨਪ੍ਰੀਤ, ਜਿਨ੍ਹਾਂ ਦਾ ਕਿਡਨੈਪ ਹੋ ਜਾਂਦਾ, ਉਸ ਤੋਂ ਬਾਅਦ ਇਹ ਆਪਣੀ ਹੱਡ ਬੀਤੀ ਸੁਣਾਉਂਦਾ। ਜ਼ਿਆਦਾ ਹੋਰ ਜਾਣਕਾਰੀ ਲਈ ਸਾਡੇ ਨਾਲ ਰਣਦੀਪ ਦਿਓਲ ਜੀ ਮੌਜੂਦ ਨੇ। ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ।
ਸਰ, ਬੜਾ ਮਨ ਦੁਖੀ ਹੁੰਦਾ ਜਦੋਂ ਆਪਾਂ ਇਹੋ ਜਿਹੀਆਂ ਕਹਾਣੀਆਂ ਸੁਣਦੇ ਹਾਂ ਕਿ ਜਿਹੜੇ ਨੌਜਵਾਨ ਨੇ ਉਹਨਾਂ ਨਾਲ ਜਾ ਕੇ ਧੋਖਾ ਦਾ, ਘਰੋਂ ਵੀ ਬਰਬਾਦ ਹੁੰਦੇ, ਉੱਥੇ ਜਾ ਕੇ ਕੁੱਟਮਾਰ।
ਦੇਖੋ, ਬੜਾ ਮੰਦਭਾਗਾ ਹੈ ਕਿ ਜਿੱਥੇ ਭਗਵੰਤ ਮਾਨ ਹੋਰੀ ਇਹ ਗੱਲ ਕਰਿਆ ਕਰਦੇ ਸੀ ਵੀ ਸਾਡੇ ਮੁਲਕ ਦੇ ਵਿੱਚ ਆ ਕੇ ਬਾਹਰਲੇ ਗੋਰੇ ਇੱਥੇ ਤੁਸੀਂ ਦੇਖਿਆ ਕਰੋਗੇ ਜੀ ਨੌਕਰੀਆਂ ਲੈਣ ਆਇਆ ਕਰਨਗੇ, ਤੇ ਅੱਜ ਸਾਡੇ ਬੱਚਿਆਂ ਨੂੰ ਨੌਕਰੀਆਂ ਨਹੀਂ ਮਿਲ ਰਹੀਆਂ, ਉਹਨਾਂ ਨੂੰ ਝਾਂਸੇ ਦਿੱਤੇ ਜਾ ਰਹੇ ਆ, ਏਜੰਟ ਉਹਨਾਂ ਨੂੰ ਬਾਹਰ ਲੈ ਜਾ ਕੇ ਕਟਾਉਂਦੇ ਵੀ ਆ, ਪੈਸੇ ਵੀ, ਫਰੌਤੀਆਂ ਵੀ ਮੰਗਦੇ ਆ ਤੇ ਵੱਡਾ ਧੋਖਾਧੜੀ ਹੋ ਰਹੀ ਆ। ਅੱਜ ਇਹ ਬੱਚਾ ਪੀੜਤ ਹੈ, ਸਾਡੇ ਪੰਜਾਬ ਦੇ ਤਿੰਨ ਬੱਚੇ ਪੀੜਤ ਨੇ। ਅਗਰ ਜੇ ਅੱਜ ਸੈਂਟਰ ਸਰਕਾਰ ਨਾ ਹੁੰਦੀ, ਮੋਦੀ ਸਰਕਾਰ ਨਾ ਹੁੰਦੀ, ਤਾਂ ਇਹਨਾਂ ਨੂੰ ਮਾਰ ਮੁਕਾਉਣਾ ਸੀ ਉਹ ਕਿਡਨੈਪਰਾਂ ਨੇ, ਪਾਕਿਸਤਾਨੀ ਜਲਾਦਾਂ ਨੇ। ਤੇ ਮੈਂ ਬੜਾ ਧੰਨਵਾਦੀ ਹਾਂ ਕੇਂਦਰ ਸਰਕਾਰ ਦਾ, ਜਿਨ੍ਹਾਂ ਨੇ ਫੁੱਲਾਂ ਵਾਂਗੂ ਇਹਨਾਂ ਨੂੰ ਮੌਤ ਦੇ ਮੂੰਹ ਚੋਂ ਕੱਢ ਲਿਆਂਦਾ। ਤੇ ਉਸ ਤੋਂ ਬਾਅਦ ਐਮਬੈਸੀ ਦੇ ਵਿੱਚ, ਐਮਬੈਸੀ ਵਾਲੇ ਲੋਕਾਂ ਨੇ ਉੱਥੇ ਜਿਹੜੇ ਸਾਡੇ ਇਹ ਦੱਸ ਰਹੇ ਆ ਵੀ ਹਰਿੰਦਰ ਜੀ ਸਿਧਾਰਥ ਜੀ ਨੇ ਉੱਥੇ 20 ਦਿਨਾਂ ਲਈ ਇਹਨਾਂ ਨੂੰ ਬੜਾ ਵਧੀਆ ਰਹਿਣ ਸਹਿਣ ਰੱਖਿਆ, ਖਾਣ ਪੀਣ ਰੱਖਿਆ ਤੇ ਵਾਪਸ ਵੀ ਲੈ ਕੇ ਆਏ। ਇਕੱਲੇ ਇਹਨਾਂ ਨੂੰ ਹੀ ਨਹੀਂ ਵਾਪਸ ਲੈ ਕੇ ਆਏ, ਇਰਾਨ ਦੇ ਵਿੱਚ ਯੁੱਧ ਦੀ ਸਥਿਤੀ ਬਣੀ ਹੋਈ ਸੀ ਤਾਂ ਉੱਥੋਂ ਸਾਰੇ ਜਿਹੜੇ ਇੰਡੀਅਨਸ ਬਾਹਰ ਵਾਪਸ ਆਉਣਾ ਚਾਹੁੰਦੇ ਸੀ, ਸਾਰਿਆਂ ਨੂੰ ਵਾਪਸ ਆਪਰੇਸ਼ਨ ਸਿੰਧੂ ਚਲਾ ਕੇ ਵਾਪਸ ਲਿਆਂਦਾ ਗਿਆ। ਜਦੋਂ ਪਾਕਿਸਤਾਨ ਤੇ ਹਿੰਦੁਸਤਾਨ ਦਾ ਯੁੱਧ ਚੱਲ ਰਿਹਾ ਸੀ ਇੱਥੇ, ਉਸ ਟਾਈਮ ਇਹ ਹੁਸਨਪ੍ਰੀਤ ਉਹਨਾਂ ਪਾਕਿਸਤਾਨੀ ਕਿਡਨੈਪਰਾਂ ਦੇ ਕਬਜ਼ੇ ਦੇ ਵਿੱਚ ਸੀਗਾ। ਤਾਂ ਇਹਨੂੰ ਵੰਗਾਰਿਆ, ਚੈਲੰਜ ਕੀਤਾ ਕਿ ਤੇਰਾ ਮੋਦੀ ਵੀ ਆ ਜੇ ਤਾਂ ਤੈਨੂੰ ਛੁਡਵਾ ਨਹੀਂ ਸਕਦਾ ਇੱਥੋਂ ਇਰਾਨ ਦੇ ਵਿੱਚੋਂ। ਛੁਡਵਾ ਕੇ ਲਿਆਂਦਾ। ਉਸ ਤੋਂ ਪਹਿਲਾਂ ਸਾਡੀਆਂ ਭੈਣਾਂ ਦੇ ਸੰਧੂਰ ਉਜਾੜੇ ਗਏ ਸੀ, ਉਹਨਾਂ ਨੂੰ ਵੀ ਚੈਲੰਜ ਕੀਤਾ ਗਿਆ ਸੀ ਵੀ ਮੋਦੀ ਨੂੰ ਜਾ ਕੇ ਦੱਸ ਦਿਓ, ਤਾਂ ਉਹਨਾਂ ਦੇ ਟਿਕਾਣੇ ਪਾਕਿਸਤਾਨ ਦੇ ਵਿੱਚ ਜਾ ਕੇ ਉਜਾੜੇ। ਕੇਂਦਰ ਸਰਕਾਰ ਤਾਂ ਸਾਰੇ ਕੰਮ ਕਰ ਰਹੀ ਹੈ, ਪਰ ਪੰਜਾਬ ਸਰਕਾਰ ਦੀ ਨਲਾਇਕੀ, ਖੁਦ ਦਾ ਆਪਦਾ ਹਲਕਾ ਹੋਵੇ ਮੁੱਖ ਮੰਤਰੀ ਦਾ, ਧੂਰੀ ਤੋਂ ਬੱਚਾ ਇਹ, ਤੇ ਇਹਦੀ ਸਾਰ ਵੀ ਨਾ ਲਈ ਜਾਵੇ। ਅੱਜ 3 ਮਹੀਨੇ ਹੋਣ ਵਾਲੇ ਹੋ ਗਏ, 18 ਲੱਖ ਰੁਪਈਆ ਲੁੱਟ ਕੇ ਲੈ ਗਿਆ ਇਹਦੇ ਤੋਂ ਏਜੰਟ, ਜਿਹੜਾ ਇਹ ਹੁਸ਼ਿਆਰਪੁਰ ਦਾ ਦੱਸਦਾ ਅਟਵਾਲ ਹੈ ਕੋਈ, ਧੀਰਜ ਅਟਵਾਲ, ਤੇ ਉਹਦੇ ਖਿਲਾਫ ਕੋਈ ਕਾਰਵਾਈ ਨਹੀਂ ਹੋ ਰਹੀ। ਕਿ ਕੋਈ ਜਿਹੜਾ ਇਹਨਾਂ ਤੋਂ ਪੈਸੇ ਲਏ ਨੇ 18-18 ਲੱਖ ਰੁਪਈਆ, ਤਿੰਨ ਜਣਿਆਂ ਤੋਂ ਲੈ ਲਿਆ, 54 ਲੱਖ ਰੁਪਈਆ ਲੈ ਲਿਆ, ਕਿ ਉਹਦੇ ਜ਼ਰੀਏ ਸਾਰਾ ਕੁਝ ਗੇਮ ਚੱਲ ਰਹੀ ਹੈ? ਕਿਉਂ ਨਹੀਂ ਗ੍ਰਿਫਤਾਰ ਕੀਤਾ ਜਾ ਰਿਹਾ?
ਅੱਜ ਇਹਨਾਂ ਨੂੰ ਮੁਆਵਜ਼ਾ ਦੇਣ ਦੀ ਵੀ ਲੋੜ ਹੈ, ਉਹੋ ਜਿਹੇ ਏਜੰਟਾਂ ਦੇ ਘਰ ਢਾਹੁਣ ਦੀ ਵੀ ਲੋੜ ਹੈ, ਉਹੋ ਜਿਹੇ ਦੇ ਦਫ਼ਤਰ ਢਾਹੁਣ ਦੀ ਵੀ ਲੋੜ ਹੈ। ਜਿਹੜੀ ਉਹਨਾਂ ਦੀ ਸੰਪਤੀ ਹੈ ਉਹ ਜ਼ਬਤ ਕਰਕੇ ਇਹਨਾਂ ਨੂੰ ਮੁਆਵਜ਼ਾ ਮਿਲਣਾ ਚਾਹੀਦਾ, ਕਿਉਂਕਿ ਇਹਨਾਂ ਦੇ ਨਾਲ ਵੱਡਾ ਧੋਖਾ ਹੋਇਆ, ਤਸੀਹੇ ਜਰੇ ਨੇ ਇਹਨਾਂ ਨੇ। ਮੌਤ ਮਿਲ ਜਾਂਦੀ ਅਗਰ ਕੇਂਦਰ ਸਰਕਾਰ ਜਾਂ ਉਹ ਸੱਚੇ ਪਾਤਸ਼ਾਹ ਦਾ ਹੱਥ ਨਾ ਹੁੰਦਾ। ਤੇ ਅੱਜ ਇਹ ਆਪਦੇ ਘਰੇ ਪਹੁੰਚੇ ਹੈ ਤੇ ਮੈਂ ਬੇਹੱਦ ਧੰਨਵਾਦੀ ਹਾਂ ਕੇਂਦਰ ਸਰਕਾਰ ਦਾ, ਸ਼੍ਰੀ ਤਰੁਣ ਚੁੱਘ ਜੀ ਦਾ, ਜਿਹਦੇ ਨਾਲ ਤੱਕ ਮੈਂ ਅਪਰੋਚ ਕੀਤੀ, ਜਿਹੜਾ ਇਹ ਅੱਜ ਘਰੇ ਪਹੁੰਚੇ ਹੋਏ ਆ। ਤੇ ਮੈਂ ਅਪੀਲ ਕਰਦਾ ਪੰਜਾਬ ਸਰਕਾਰ ਨੂੰ ਵੀ ਇਹ ਨੀਂਦ ਦੇ ਵਿੱਚ ਕਿੰਨਾ ਕੁ ਚਿਰ ਸੌਂਗੇ? ਕੀ ਤੁਸੀਂ ਆਪਦਾ ਹੰਕਾਰ ਦਿਖਾ ਰਹੇ ਹੋ ਵੀ ਕੇਂਦਰ ਸਰਕਾਰ ਨੇ ਛੁਡਾ ਲਿਆ ਤਾਂ ਮੈਂ ਉੱਥੇ ਜਾਣਾ ਨਹੀਂ ਹੈ? ਯਾਰ ਬੱਚਾ ਤਾਂ ਤੁਹਾਡੇ ਹਲਕੇ ਦਾ ਹੈ। ਤੁਸੀਂ ਕਹਿੰਦੇ ਸੀ ਅਸੀਂ ਸਾਰਾ ਕੁਝ ਕਰਾਂਗੇ, ਕਿੱਡੇ ਵੱਡੇ ਮਾਰਜਨ ਦੇ ਨਾਲ ਜਿਤਾ ਕੇ ਤੁਹਾਨੂੰ ਮੁੱਖ ਮੰਤਰੀ ਦੇ ਕਦੇ ਸੁਪਨਾ ਦੇਖਿਆ ਕਰਦੇ ਸੀ ਤੁਸੀਂ, ਇਹਨਾਂ ਨੇ ਪੂਰਾ ਕੀਤਾ। ਤਾਂ ਇਹਨਾਂ ਦੇ ਵੀ ਜਿਹੜੇ ਸੁਪਨੇ ਨੇ, ਚਾਹੇ ਇਹਨਾਂ ਨੂੰ ਨੌਕਰੀਆਂ, ਰੁਜ਼ਗਾਰ ਪੰਜਾਬ ਦੇ ਬੱਚਿਆਂ ਨੂੰ ਦਿਓ ਤੇ ਜਾਂ ਫਿਰ ਇਹਨਾਂ ਦਾ ਮੁਆਵਜ਼ਾ ਇਹਨਾਂ ਨੂੰ ਵਾਪਸ ਦਿਓ, ਕਿਉਂਕਿ ਇਹ ਰੁਜ਼ਗਾਰ ਨਾ ਮਿਲਣ ਕਰਕੇ ਆਪਦੇ ਮਾਂ ਪਿਓ ਨੂੰ, ਕਿਉਂਕਿ ਇਹਦੀ ਦਾਦਾ ਜੀ ਵੀ ਗੁਜ਼ਰ ਗਏ, ਇਹਦੇ ਪਿਤਾ ਜੀ ਵੀ ਗੁਜ਼ਰ ਗਏ, ਦਾਦੀ ਤੇ ਮਾਂ ਦਾ ਇਕੱਲਾ ਸਹਾਰਾ ਸੀ ਇਹ, ਉਹਨਾਂ ਦਾ ਰੋ ਰੋ ਕੇ ਬੁਰਾ ਹਾਲ ਸੀ, ਪਰ ਮੁੱਖ ਮੰਤਰੀ ਸਾਹਿਬ ਨੇ ਇੱਕ ਵਾਰੀ ਵੀ ਸੰਪਰਕ ਨਹੀਂ ਕੀਤਾ ਉਸ ਪਰਿਵਾਰ ਦੇ ਨਾਲ।
ਸਾਹਿਬ, ਤੁਹਾਡੀ ਗੱਲ ਵਿਚਾਲੇ ਮੈਂ ਵੀਰ ਨੂੰ ਪੁੱਛਿਆ ਸੀਗਾ, ਮੈਂ ਇੰਨੇ ਤੇਰੇ ਤੇ ਤਸ਼ੱਦਦ ਹੋ ਗਿਆ, ਪੈਸੇ ਵੀ ਘਰੋਂ ਗਵਾ ਬੈਠਾ, ਕੀ ਤੈਨੂੰ ਮੌਕਾ ਮਿਲਦਾ ਦੁਬਾਰਾ ਜਾਏਂਗਾ? ਕਹਿੰਦਾ ਮੈਂ ਹਾਂ ਜਾਊਂਗਾ। ਕਿਉਂ? ਮਜਬੂਰੀ।
ਇਹੀ ਤਾਂ ਦੁੱਖ ਹੈ ਨਾ ਜੀ। ਮੈਂ ਇਹੀ ਤਾਂ ਗੱਲ ਕਹਿ ਰਿਹਾ ਵੀ ਜਿੱਥੇ ਭਗਵੰਤ ਮਾਨ ਹੁਰੀ ਵੱਡੇ ਵੱਡੇ ਬਾਹਾਂ ਕੱਢ ਕੱਢ ਕੇ ਅੱਜ ਵੀ ਚੁਟਕਲੇ ਤਾਂ ਸੁਣਾ ਦਿੰਦੇ ਆ, ਕਹਿੰਦੇ ਸੀ ਗੋਰੇ ਆਇਆ ਕਰਨਗੇ ਜੀ ਉਰੇ ਨੌਕਰੀਆਂ ਕਰਨ। ਆਪਣੇ ਬੱਚੇ ਯਾਰ ਇਰਾਨ ਦੇ ਵਿੱਚ, ਛੋਟੇ ਛੋਟੇ ਮੁਲਕਾਂ ਦੇ ਵਿੱਚ ਤਸੀਹੇ ਸਹਿ ਰਹੇ ਆ, ਜਿੱਥੇ ਯੁੱਧ ਚੱਲ ਰਿਹਾ ਸੀਗਾ, ਬੜੀ ਮੁਸ਼ਕਿਲ ਦੇ ਨਾਲ ਕੱਢ ਕੇ ਲਿਆਏ ਆ। ਜੇ ਸੈਂਟਰ ਸਰਕਾਰ ਨਾ ਹੁੰਦੀ, ਸੱਚੇ ਪਾਤਸ਼ਾਹ ਦਾ ਹੱਥ ਨਾ ਹੁੰਦਾ, ਤਾਂ ਅੱਜ ਉਹਨਾਂ ਨੇ ਮਾਰਨ ਵਾਲੀ ਕੋਈ ਕਮੀ ਤਾਂ ਛੱਡੀ ਨਹੀਂ ਸੀਗੀ। ਮੈਨੂੰ ਇਹਨੇ ਦੱਸਿਆ ਵੀ ਇੱਥੋਂ ਤੱਕ ਕਹਿੰਦੇ ਸੀ ਵੀ ਇਹਨਾਂ ਦੀਆਂ ਆਂਦਰਾਂ ਕੱਢ ਦਿਓ, ਵੀ ਪਰ ਪੈਸੇ ਦੇਣ ਨਾ ਦੇਣ, ਅਸੀਂ ਨਹੀਂ ਪੈਸੇ ਦਿੰਦੇ ਏਜੰਟ ਨੂੰ ਜਿਹੜੇ ਪੈਸੇ ਦਿੱਤੇ ਹੋਏ ਸੀਗੇ।
ਸਾਹਿਬ, ਇਹ ਕੋਈ ਪਹਿਲਾ ਕੇਸ ਨਹੀਂ ਨਾ ਆਖਰੀ ਹੈ, ਅੱਗੇ ਵੀ ਹੁੰਦੇ ਰਹਿਣਗੇ। ਕਿਉਂ ਨਹੀਂ ਪੰਜਾਬ ਸਰਕਾਰ ਜਾਗਦੀ? ਕਿਉਂਕਿ ਇੱਕ ਫਾਰਮੈਲਿਟੀ ਬਾਅਦ ਇੱਕ ਦੋ ਦੁਕਾਨਾਂ ਤੇ ਰੇਡ ਹੋ ਜਾਂਦੀ ਹੈ, ਉਸ ਤੋਂ ਬਾਅਦ ਫੇਰ ਚੁੱਪ ਕਰਕੇ ਉਹਨਾਂ ਤੋਂ ਪੈਸੇ ਲੈ ਕੇ ਚੁੱਪ ਕਰਕੇ ਬਹਿ ਜਾਂਦਾ ਪ੍ਰਸ਼ਾਸਨ।
ਹਾਂ, ਬਿਲਕੁਲ ਬੈਠ ਰਹੇ ਆ ਜੀ। ਅੱਜ ਇਹਨਾਂ ਦੇ ਪੈਸੇ ਜਿਹੜੇ ਖੂਨ ਪਸੀਨੇ ਦੀ ਕਮਾਈ ਹੈ, ਲੋਕਾਂ ਤੋਂ ਫੜ ਧੜ ਕੇ ਜਿਹੜੇ ਏਜੰਟ ਨੂੰ ਦਿੱਤੇ, ਉਹੀ ਇਹਨਾਂ ਦੇ ਉੱਤੇ ਵਰਤੀ ਜਾ ਰਿਹਾ। ਤੇ ਅੱਜ ਇਹ ਇੰਨਾ ਕੁਝ ਸਹਿਣ ਤੋਂ ਬਾਅਦ ਵੀ ਆਪਦੇ ਘਰੇ ਬੈਠੇ ਆ। ਅੱਜ ਮਾਂ ਪਿਓ ਨੂੰ ਸੰਤੁਸ਼ਟੀ ਹੈ ਵੀ ਸਾਡਾ ਬੱਚਾ ਵਾਪਸ ਆ ਗਿਆ, ਪਰ ਕੱਲ੍ਹ ਨੂੰ ਜਿਹੜੇ ਉਹ ਪੈਸੇ ਕਿਸੇ ਤੋਂ ਫੜ ਕੇ, 18 ਲੱਖ ਰੁਪਈਆ ਆਮ ਪਰਿਵਾਰ ਵਾਸਤੇ ਬਹੁਤ ਵੱਡੀ ਰਕਮ ਹੈ, ਮੁੱਖ ਮੰਤਰੀ ਸਾਹਿਬ ਵਾਸਤੇ ਨਹੀਂ ਹੋਣੀ ਕਿਉਂਕਿ ਪਤਾ ਨਹੀਂ ਕਿੱਥੋਂ ਕਿੱਥੋਂ ਪੈਸੇ ਆਉਂਦੇ ਹੋਣਗੇ, ਪਰ ਇਹਨਾਂ ਵਾਸਤੇ ਵੱਡੀ ਰਕਮ ਹੈ। ਇਹਨਾਂ ਨੂੰ ਮੁਆਵਜ਼ਾ ਮਿਲਣਾ ਚਾਹੀਦਾ, ਉਹ ਰਕਮ ਇਹਨਾਂ ਨੇ ਮੋੜਨੀ ਹੈ, ਇਹਨੂੰ ਰੁਜ਼ਗਾਰ ਵੀ ਮਿਲਣਾ ਚਾਹੀਦਾ ਬੱਚੇ ਨੂੰ। ਜੇ ਸ਼ਰਾਬੀਆਂ ਨੂੰ ਤੁਸੀਂ 10-10 ਲੱਖ ਰੁਪਈਆ ਦੇ ਸਕਦੇ ਹੋ ਯਾਰ, ਗਲਤੀ ਉਦੋਂ ਵੀ ਖੈਰ ਤੁਹਾਡੀ ਸੀ, ਜੇ ਉਹਨਾਂ ਨੂੰ 10-10 ਲੱਖ ਰੁਪਏ, ਇਹ ਵੀ ਤਾਂ ਤੁਹਾਡੀ ਗਲਤੀ ਹੈ ਨਾ, ਤੁਸੀਂ ਰੁਜ਼ਗਾਰ ਨਹੀਂ ਦੇ ਰਹੇ ਬੱਚਿਆਂ ਨੂੰ, ਬੱਚੇ ਬਾਹਰ ਜਾ ਕੇ ਫਸ ਜਾਂਦੇ ਆ। ਜੇ ਸੈਂਟਰ ਸਰਕਾਰ ਕਹਿੰਦੀ ਸਾਡੇ ਤੋਂ ਕਿਹੜਾ ਪੁੱਛ ਕੇ ਗਿਆ ਸੀ? ਸੈਂਟਰ ਸਰਕਾਰ ਨੇ ਆਪਣਾ ਫਰਜ਼ ਨਿਭਾਇਆ ਨਾ। ਸੈਂਟਰ ਸਰਕਾਰ ਨੇ ਇਕੱਲੇ ਇਹਨਾਂ ਨੂੰ ਹੀ ਨਹੀਂ ਕੱਢਿਆ, ਜਿਹੜੇ ਬਾਕੀ ਇਰਾਨ ਦੇ ਵਿੱਚ ਯੁੱਧ 'ਚ ਫਸੇ ਹੋਏ ਸੀ ਉਹਨਾਂ ਨੂੰ ਵੀ ਕੱਢਿਆ, ਅਫਗਾਨਿਸਤਾਨ 'ਚੋਂ ਵੀ ਕੱਢਿਆ। ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੇ ਸਰੂਪ ਵੀ ਸਤਿਕਾਰ ਦੇ ਨਾਲ ਵਾਪਸ ਲੈ ਕੇ ਆਏ ਅਫਗਾਨਿਸਤਾਨ 'ਚੋਂ, ਜਿੱਥੇ ਟਾਇਰਾਂ ਦੇ ਵਿੱਚ ਲੋਕ ਚੜ੍ਹ ਚੜ੍ਹ ਕੇ ਆ ਰਹੇ ਸੀਗੇ। ਯੂਕਰੇਨ ਦੇ ਵਿੱਚੋਂ ਬੱਚੇ ਕੱਢੇ, ਆਪਦੀ ਜ਼ਿੰਮੇਵਾਰੀ ਸਮਝੀ। ਅੱਜ ਮੁੱਖ ਮੰਤਰੀ ਨੂੰ ਵੀ ਆਪਦੀ ਜ਼ਿੰਮੇਵਾਰੀ ਸਮਝਣੀ ਚਾਹੀਦੀ ਹੈ। ਇਹ ਤੁਹਾਡੇ ਬੱਚੇ ਨੇ, ਇਹਨਾਂ ਨੂੰ ਰੁਜ਼ਗਾਰ ਦਿਓ, ਇਹਨਾਂ ਨੂੰ ਮੁਆਵਜ਼ਾ ਦਿਓ, ਤਾਂ ਜੋ ਇਹ ਆਪਣੇ ਘਰ ਪਰਿਵਾਰ ਦੇ ਵਿੱਚ ਆ ਤਾਂ ਗਿਆ, ਕੋਈ ਆਪਦਾ ਰੋੜਾ ਰੋੜੇ, ਕੋਈ ਆਪਦਾ ਰੁਜ਼ਗਾਰ ਪੈਦਾ ਕਰ ਲਵੇ, ਤਾਂ ਜੋ ਅੱਗੇ ਦੁਬਾਰਾ ਤੋਂ ਜਿਹੜਾ ਇਹ ਕਹਿ ਰਿਹਾ ਮੈਂ ਬਾਹਰ ਜਾ ਕੇ ਜਾਣਾ ਹੈ, ਇਹਨੂੰ ਤਾਂ ਬੱਚੇ ਨੂੰ ਪਤਾ ਨਹੀਂ ਕੌਣ ਸਹੀ ਏਜੰਟ ਹੈ, ਕੌਣ ਗਲਤ ਏਜੰਟ ਹੈ, ਪਤਾ ਨਹੀਂ ਕਿਹਨੇ ਕਿਹਨੇ ਲਾਇਸੈਂਸ ਲੈ ਰੱਖੇ ਆ, ਤੇ ਇਹ ਦੁਬਾਰਾ ਨਾ ਫਸੇ ਤੇ ਇਹੋ ਜਿਹੇ ਚੰਗੁਲ ਚੋਂ ਨਿਕਲ ਸਕੇ।
ਇਹ ਸਨ ਸਾਡੇ ਨਾਲ ਰਣਦੀਪ ਦਿਓਲ ਜੀ, ਜਿਨ੍ਹਾਂ ਦੇ ਸਦਕਾ ਤੇ ਸੈਂਟਰ ਸਰਕਾਰ ਦੇ ਸਦਕਾ ਅੱਜ ਜਿਹੜੇ ਤਿੰਨ ਨੌਜਵਾਨ ਨੇ ਆਪਣੇ ਘਰ ਨੂੰ ਵਾਪਸ ਪਰਤੇ ਹਨ। ਨਾਲ ਹੀ ਇਸ ਵੀਰ ਨਾਲ ਜਦੋਂ ਗੱਲ ਕਰੀ, ਇਹਦੀ ਅੱਖਾਂ ਦੇ ਵਿੱਚ ਹੰਝੂ ਵੇਖਣ ਨੂੰ ਮਿਲੇ। ਇਸਨੇ ਆਖਿਆ ਕਿ ਜੇ ਮੈਨੂੰ ਦੁਬਾਰੇ ਮੌਕਾ ਮਿਲਦਾ ਹੈ ਤਾਂ ਮੈਂ ਫੇਰ ਇੱਕ ਵਾਰ ਵਾਪਸ ਬਾਹਰ ਜਾ ਕੇ ਆਪਣਾ ਕੰਮ ਕਰਾਂਗਾ, ਕਿਉਂਕਿ ਇਹਦੇ ਪਿੱਛੇ ਲੱਖਾਂ ਮਜਬੂਰੀਆਂ ਹਨ। ਜਿਹੜਾ ਸਿਰ ਤੇ ਕਰਜ਼ਾ ਚੜ੍ਹ ਚੁੱਕਿਆ ਹੈ, ਉਹ ਮਜਬੂਰੀ ਹੈ। ਨਾਲ ਹੀ ਜਿਹੜੇ ਤੁਹਾਨੂੰ ਪੰਜਾਬ ਸਰਕਾਰ ਤੇ ਵੀ ਇਹਨਾਂ ਨੇ ਸਵਾਲ ਉਠਾਏ ਨੇ ਕਿ ਜਿਹੜੇ ਏਜੰਟ ਇਸ ਤਰ੍ਹਾਂ ਦੀ ਠੱਗੀ ਠੋਰੀ ਕਰਦੇ ਹਨ, ਕਿਉਂ ਨਹੀਂ ਉਹਨਾਂ ਤੇ ਸ਼ਿਕੰਜਾ ਕੱਸਿਆ ਜਾਂਦਾ। ਸੰਗਰੂਰ ਤੋਂ ਰਵੀ ਸ਼ਰਮਾ, Punjabi Live TV।